ਬੋਟਲ ਨਾ ਕੱਢਣਾ ਉਹ ਤੁਹਾਨੂੰ ਬੋਲੀ ਤੇ ਗੋਲ ਲਗਾਉਂਦਾ ਜਾਰੀ ਰੁਕੀਏ ਉਹ ਗਾਇਦਾ ਲੱਗੂਗਾ ਜੀ ਬਸ ਤਾਂ ਬਸ ਹੋ ਗਿਆ ਹੋ ਅੱਗੇ ਜਾਣਾ ਜੀ ਉੱਥੇ ਵੀ ਜਿੱਦਾਂ ਇਹ ਸੀ ਹੈ ਉਹ ਲੱਗਾਇਆ ਉੱਥੇ ਵੀ ਵਿੰਡੋ ਹੈ ਕੋਈ ਵਿੰਡੋ ਨਹੀਂ ਦਿੱਤੀਆਂ ਨਾ ਪੱਤੀਆਂ ਪੱਤੀਆਂ ਦੇ ਪੱਤੀਆਂ ਜਾਣਾ ਬਹੁਤ ਹੈ ਜਲਦੀ ਵੱਧ ਹੋਏ ਅੰਦਰ ਤੋਂ ਕੇ ਹੋਣ ਤਾਂ ਗਿਆ ਉਹਨਾਂ ਨੇ ਮੇਰੇ ਤੋਂ ਬਾਲਾ ਕੀਤੀ ਤੇ ਮੇਰੇ ਤੋਂ 50000 ਰੁਪਏ ਲਵਦੀ ਤੇ ਤਾਲ ਤੋਂ ਲਗ ਬੰਗਰਾਮ ਤੋੜੇ ਤਾਲ ਤੋਂ ਪੰਚੋਲੇ ਸਮਾ ਇਹਨਾਂ ਤੋਂ ਮੈਂ ਉਹ ਸਿੱਧਾ ਬੇਗਵਾ ਆਇਆ ਸਪੋਟੀ ਕਿ ਕਿੰਨੇ ਬੰਦੇ ਸੀ ਇਹਨਾਂ ਚ ਜੀ ਤਿੰਨ ਬੰਦੇ ਆਏ ਸੀ ਮੇਰੇ ਕੋਲ ਕਿ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ ਨੂੰ ਇਨਫੋਰਮ ਕੀਤਾ ਜੀ ਮੇਰੇ ਕੋਲ ਸਾਬਤ ਕਰ ਦਿੱਤਾ ਗਿਆ। 150 ਮਿੰਟ ਜਤੇ। ਉਹ 5 ਕਿਲੋ ਦਾ ਦਾਅਵਾ ਕੀਤਾ। ਕੀ ਮੰਗ ਕਰ ਦਿੱਤੀ ਹੈ? ਮਰੇ ਗਾਣੇ ਵੀ ਜੋ ਬੰਦੇ ਨੂੰ ਇਹ ਜੇ ਘਰ ਦਾ ਨਾ ਦਵਾਰ ਨਾ ਹੋਣ ਪਾਪਨ। ਇਹ ਉਹਦੇ ਵਿੱਚ ਸਿਕਿਉਰਟੀ ਜਿਆਦਾ ਹੋ ਰਹੀ ਹੈ। ਇਹ ਸਾਰੇ ਡਾਕਟਰ ਨਾਲ ਵੀ ਇਹ ਹੈ ਕਿ ਸੋਈ ਜਾਂਦਾ ਹੈ। ਤਾਂ ਪਾਕਿਸਤਾਨ ਬੰਦੇ ਨਾਲ ਕੀ ਹੋ ਸਕਦਾ ਹੈ? ਕਿ ਡਾਕਟਰ ਨੂੰ ਕਿਤੇ ਦਿਨ ਰਾਤ ਉੱਠਾ ਹੁੰਦਾ ਉਹਨਾਂ ਨੇ। ਇਹ ਵੇਲੇ ਕੋਈ ਉਹਨਾਂ ਨੂੰ ਕੰਮ ਕਰਨੇ ਹੁੰਦੇ ਨੇ। ਐਮਰਜੈਂਸੀ ਕੰਮ ਕਰਨੇ ਹੁੰਦੇ ਨੇ ਜੇ ਉਹ ਹੀ ਸਿਕਿਉਰ ਨਹੀਂ ਹੈਗੇ ਤਾਂ ਕੌਣ ਸਿਕਿਉਰ ਹੋਇਆਗਾ ਮੁੱਖ ਮੰਤਰੀ ਦਾ ਹਲਕਾ ਜੀ ਇਹ ਠੀਕ ਹੀ ਗਣਤ ਆਏ ਇਸ ਏਰੀਆ ਦਾ ਸਿੱਧਾ ਕੋਬ ਇੰਨਾ ਵੱਡਾ ਏਰੀਆ ਬਹੁਤ ਹੀ ਆਈਡੀਆ ਹੈਗਾ ਇਹ ਕੱਲ੍ਹ ਕਦੇ 40 ਸਾਲ ਚ ਕੋਈ ਇਹ ਜਾਂ ਕੁਝ ਨਹੀਂ ਹੋਇਆ ਮੇਰੇ ਕੋਲ ਨਾਲ ਪਰ ਇਹ ਵੀ ਇਸ ਟਾਈਮ ਇੰਸਕਿਉਰਟੀ ਹੋ ਰਹੀ ਹੈ ਘੱਟ ਘੱਟ ਪਬਲਿਕ ਵੀ ਰਾਤ ਨੂੰ ਇਹ ਵਾਕਿਆ ਹੋਇਆ ਹੈ ਕਿ ਉੱਤੋਂ ਬਿਲਡਿੰਗ ਤੋੜ ਕੇ ਹੱਲੇ ਹੈ ਕਿ ਤੁਹਾਨੂੰ ਕਹਿ ਦਿੱਤਾ ਮੇਰਾ 1.5 ਲੱਖ ਰੁਪਏ ਦਾ ਗਾਇਬ ਹੋ ਚੁੱਕਿਆ ਹੈ ਕੋਈ ਤੇ ਬਾਹਰ ਤੋਂ ਡੇਟ ਤੋਂ ਤੋੜ ਕੇ ਨਿਕਲ ਗਏ ਬਾਹਰ ਇੱਧਰ ਕੀ ਮੰਗ ਕਰਦੇ ਤੁਸੀਂ ਕਾਰਵਾਈ ਹੋਣੀ ਚਾਹੀਦੀ ਹੈ ਸ਼ਹਿਰ 'ਚ ਮੇਰਾ ਕੰਮ ਹੈ ਆਪਣੇ ਘਰ ਦਾ ਕਿਹੜੇ ਦਿੰਦੀ ਸਰ ਇਹ ਠੀਕ ਹਾਂ ਲੋ 25 ਤਰੀਕ ਰਾਤ ਦੀ ਤੁਸੀਂ ਸ਼ਹਿਰ ਦੇ ਵਿੱਚੋਂ ਵਿੱਚ ਬੈਠੇ ਹੋ ਕੀ ਕਹਿਣਾ ਹੈ ਸਰ ਹੈਰਾਨੇ ਵਾਲੀ ਗੱਲ ਤਾਂ ਇਹ ਹੈ ਸ਼ਹਿਰ ਵਿੱਚ ਬੈਠੇ ਹੋਣ ਦੇ ਬਾਵਜੂਦ ਵੀ ਚੋਰੀਆਂ ਦਿਨ ਪਰ ਦਿਨ ਵਧ ਰਹੀਆਂ ਨੇ ਔਰ ਆਮ ਮਨ ਦਾ ਹੁਣ ਸੇਫ ਨਹੀਂ ਹੈ ਬਿਲਕੁਲ ਵੀ ਅਸਵੇਰ ਜਾ ਕੇ 23 ਨੂੰ ਰਾਤ ਨੂੰ ਚੋਰੀ ਹੋਈ ਐ 29 ਨੂੰ ਆ ਕੇ ਸਵੇਰ ਦੇਖਿਆ ਤਾਂ ਸਾਰੇ ਲੋਕਰ ਲੋਕਰ ਟੁੱਟੇ ਹੋਏ ਸੀਗਾ 20000 ਰੁਪਏ ਸੀਗਾ ਸਦਾ ਇੱਕ DSL ਕੈਮਰਾ ਸੀਗਾ ਇੱਕ ਪਾਈਪ ਤੇ ਗੋਰਡ ਦੇ ਟੌਪਸ ਪਹਿਰਾ ਸੀਗੇ ਉਹ ਸਭ ਜੋ ਹੋ ਗਿਆ ਸੀ ਆਈ ਉੱਪਰ ਦੀ ਲਗੇ ਝੇਜਾਂ ਦੇ ਵਿੱਚ ਪੋੜਿਆਂ ਦੇ ਰਸਤੇ ਗਏ ਨੇ ਕੀ ਮੰਕਰ ਤੁਸੀਂ ਬਸ ਮੇਨ ਤਾਂ ਇਹ ਹੈ ਕਿ ਸ਼ਹਿਰ 'ਚ ਬੈਠਿਆਂ ਤਾਂ ਹਰ ਇੱਕ ਨੂੰ ਤਾਂ ਸੇਫ ਹੋਵੇ ਤੇ ਇਹ ਘਟਨਾ ਨੂੰ ਜਲਦ ਜਲਦੀ ਕਾਬੂ ਪਾਇਆ ਜਾਵੇ ਨਾ ਜੀ ਬਿਆਨ ਜਸਵਿੰਦਰ ਸਿੰਘ ਜੀ ਕਿ ਚੱਕਰੋਂ 26 ਜੁਲਾਈ ਦੀ ਰਾਤ ਨੂੰ ਮੇਨਾਂ ਲੁੱਟਕੋ ਹੋਈ ਸੀ ਇਹ ਚਾਰ ਬੰਦੇ ਸੀ ਤੇ ਮੇਰੇ ਮੂੰਹ ਤੇ ਪੰਜ ਮਾਰਨ ਵਾਲੇ ਕੰਡਾ ਸਾਮਾਰਿਆ ਜੀ ਤੇ ਨਾਲੇ ਮੇਨੂੰ ਕੈਸ਼ 5000 ਰੁਪਏ ਤੇ ਮੇਰਾ ਮੋਬਾਈਲ Oppo A73 ਜੀ ਇਹ ਲੈ ਕੇ ਚਲੇ ਗਏ ਜੀ ਉਹ ਮੌਕੇ ਤੇ ਸਾਡੇ ਮਾ ਜਦੋਂ ਮੈਂ ਰੋਲਾ ਪਾਇਆ ਜੀ ਮੇਰੇ ਸਾਡੇ ਮਹੱਲੇ ਵਾਲੇ ਨੇ ਇਕੱਠ ਕਰਕੇ ਤਕਰੀਬਨ ਤਾਂ ਮੈਨੂੰ ਜਾਨ ਤੋਂ ਬਚਾਇਆ ਤੇ ਉਹ ਭੱਜ ਗਏ ਤੇ ਵੀ ਸਾਰੇ ਬੰਦੇ ਛੱਤ ਦੇ ਦੋ ਬੰਦਿਆਂ ਦੇ ਨਾਮ ਨੇ ਮੁਰਗਾ ਕਹਿੰਦੇ ਨੇ ਇੱਕ ਉਹ ਤਾਂ ਜੀ ਇੱਕ ਕਾਲਾ ਕਹਿੰਦੇ ਨੇ ਸੀ ਜੀ ਮੈਨੂੰ ਇਨਸਾਫ ਮੈਨੂੰ ਚਾਹੀਦਾ ਵੀ ਜੀ ਮੈਂ ਦਿਹਾੜੀ ਕਰਨ ਵਾਲਾ ਹੁੰਦਾ ਹੈ ਕੀ ਕਹੋਗੇ ਤੁਸੀਂ ਸ਼ਿਕਾਇਤਾਂ ਨਹੀਂ ਕਰਦੇ? ਜੀ ਦੇਖੋ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਭਾਈ ਜੀ ਇਹ ਬੜੀ ਮੰਨ ਭਾਗੀ ਘਟਨਾ ਹੋ ਰਹੀਆਂ ਨੇ ਸਾਡੇ ਸ਼ਹਿਰ ਦੇ ਵਿੱਚ। ਇਹ ਅੱਜ ਤੱਕ ਅਸੀਂ ਨਾ ਸੁਣੀਆਂ ਸੀ ਨਾ ਦੇਖੀਆਂ ਸੀ। ਕੱਲੀਆਂ ਖ਼ਬਰਾਂ ਸੁਣਦੇ ਸੀਗੇ ਵੀ ਬਾਰਡਰ ਵਾਲੇ ਏਰੀਆ ਦੇ ਵਿੱਚ ਕਿਵੇਂ ਚੋਰੀਆਂ ਦੰਦਿਆੜੀ ਕੀਤੀਆਂ ਜਾ ਰਹੀਆਂ ਨੇ। ਉਸੇ ਤਰ੍ਹਾਂ ਅੱਜ ਸਾਨੂੰ ਦੇਖਣਾ ਪੈ ਰਿਹਾ ਬੜੀ ਬੰਦ ਨਸੀਬੀ ਨਾਲ ਕਿਹੜੀਆਂ ਚੀਜ਼ਾਂ ਸਾਡੇ ਸ਼ਹਿਰ ਪੂਰੀ ਵਿੱਚ ਵੀ ਹੋਣ ਲੱਗ ਪਈਆਂ। ਆਹ ਤੁਹਾਡੇ ਸਾਹਮਣੇ ਜਿਹੜੇ ਕੈਮਰੇ ਦੇ ਮੇਰੇ ਨਾਲ ਬੈਠੇ ਐ ਬਹੁਤ ਸਤਿਕਾਰਯੋਗ ਸਖਸ਼ੀਅਤਾਂ ਨੇ। ਪਿੱਛੇ ਖੜਿਆ ਬੜੇ ਮਾਨਯੋਗ ਵਿਅਕਤੀ ਨੇ ਸਾਥ ਇਹਨਾਂ ਦੇ ਸਾਰੇ ਵਿਕਟਮਸ ਨੇ ਇਹ ਚੀਜ਼ਾਂ ਦੇ ਜਿਨ੍ਹਾਂ ਦੇ ਡਾਕਟਰ ਸਾਹਿਬ ਦੇ ਘਰੇ ਪਿਛਲੇ 2 ਦਿਨ ਪਹਿਲਾਂ ਦਿਨ ਦਿਹਾੜੇ ਸੋਰੀ ਰਾਤ ਨੂੰ 11 ਵਜੇ ਇਹਨਾਂ ਦੇ ਘਰੇ ਆਉਂਦੇ ਐ ਔਰ ਇਹਨਾਂ ਨਾਲ ਕੁਸਪੈਟ ਕਰਕੇ ਇਹਨਾਂ ਦੀਆਂ ਚੋਰੀਆਂ ਕੀਤੀਆਂ ਜਾਂਦੀਆਂ ਮਤਲਬ ਇਦਾਂ ਦੀਆਂ ਜਿਹੜੀਆਂ ਚੋਰੀਆਂ ਨੇ ਇਹ ਤੇ ਸਾਡੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਐ ਔਰ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜੀਬਾਬਾ ਜੀ ਬੈਠੇ ਐ ਇਹਨਾਂ ਦੇ ਪੀਰਖਾਨੇ ਵਿੱਚ ਦੁਪਹਿਰੇ 1 ਵਜੇ ਸਿੱਖਰ ਦੁਪਹਿਰੇ 1 ਵਜੇ ਉੱਥੇ 골ਖੀ ਚੋਰੀ ਕੀਤੀ ਜਾਂਦੀ ਹੈ ਜੀ ਆ ਸਾਡੇ ਵਿਜੇ ਜੀ ਮਗਰ ਖੜੇ ਹੈ ਇਹਨਾਂ ਦੇ 3 ਸੂਰ ਤੋਂ ਘਰ ਤੇ ਉੱਤਰ ਕੇ ਬੰਦੇ ਆਉਂਦੇ ਆ ਰੋਸ਼ੇਤਾਨ ਜਿੱਥੇ ਬਣਿਆ ਹੁੰਦਾ ਉੱਥੋਂ ਨਿਕਲ ਕੇ ਬੰਦੇ ਆਉਂਦੇ ਆ ਵਿਅਕਤੀ ਉੱਥੋਂ ਆ ਕੇ ਥਲੋਂ 1.5 ਤੋਂ ਰੱਖਦੀ ਚੋਰੀ ਕਰਦੇ ਆ ਆ ਮਗਰ ਸਾਡੇ ਡਾਕਟਰ ਕਲਸੀ ਸਾਹਿਬ ਖੜੇ ਹੈ ਇਹਨਾਂ ਨਾਲ ਵੀ ਸੇਮ ਇਨਸੀਡੈਂਟ ਹੁੰਦਾ ਜੀ ਇਹਨਾਂ ਦੀ ਦੁਕਾਨ ਤੇ ਟੋਰ ਭੰਨ ਕਰਕੇ ਚੋਰੀ ਕੀਤੀ ਜਾਂਦੀ ਹੈ ਆ ਵਾਗੜੀਆਂ ਰੋਡ ਤੇ ਖੜੇ ਹੈ ਜੀ ਆ ਮੇਰੇ ਭਰਾ ਖੜੇ ਹੈ ਇਹਨਾਂ ਦੇ ਬ੍ਰਦਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ 6 ਵਿਅਕਤੀਆਂ ਵੱਲੋਂ ਉਹਦੇ ਵਿੱਚੋਂ ਦੋ ਵਿਅਕਤੀ ਆਇਡੈਂਟੀਫਾਈ ਵੀ ਕਰ ਲਏ ਗਏ ਆ ਇਹਨਾਂ ਵੱਲੋਂ ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਇਹ ਬੜੀ ਕਹਿ ਸਕਦੇ ਹੋ ਕਿ ਬੜੀ ਬੇਪਾਕੀ ਗੱਲ ਹੈ ਕਿ ਸਾਡੀ ਪ੍ਰਸ਼ਾਸਨ ਨੇ ਇਸ ਚੀਜ਼ ਤੇ ਗੌਰ ਨਹੀਂ ਕਰਦੀ ਤੁਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਵੀਰੇ ਮੈਂ ਕੋਈ ਕਾਂਗਰਸ ਪਾਰਟੀ ਹੋਣ ਦੇ ਨਾਤੇ ਨਹੀਂ ਆਇਆ ਉਰੇ ਮੈਂ ਆਇਆ ਮੇਰੇ ਸ਼ਹਿਰ ਕਰਕੇ ਕਿਉਂਕਿ ਇਹ ਮੇਰਾ ਆਪਣਾ ਸ਼ਹਿਰ ਹੈ ਔਰ ਇਹ ਸ਼ਹਿਰ ਦੇ ਵਿੱਚ ਅਗਰ ਅਸੀਂ ਆਪਣੇ ਲੋਕਾਂ ਦੀ ਆਵਾਜ਼ ਨਹੀਂ ਬੁਲੰਦ ਕਰਾਂਗੇ ਤਾਂ ਮੈਨੂੰ ਲੱਗਦਾ ਚਿੱਟੇ ਕੁੱਟ ਤੇ ਪਜਾਮੇ ਪਾਉਣ ਦਾ ਕੋਈ ਫਾਇਦਾ ਨਹੀਂ ਅਗਰ ਅਸੀਂ ਇਹ ਮੁੱਦੇ ਇਹ ਸਾਡੇ ਸਮਾਜਿਕ ਮੁੱਦੇ ਜਿਹੜੇ ਹਰ ਘਰ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਜੇ ਅਸੀਂ ਉਹਨੂੰ ਉਜਾਗਰ ਨਹੀਂ ਕਰ ਸਕਦੇ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਵਿਅਕਤੀ ਨੂੰ ਰਾਜਨੀਤੀ ਕਰਨੀ ਚਾਹੀਦੀ ਹੈ। ਔਰ ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਦੇਣਾ ਚਾਹੇ ਸਾਡੇ ਮਾਨੀ ਬਾਬਾ ਜੀ ਨੇ ਚਾਹੇ ਡਾਕਟਰ ਸਾਹਿਬ ਨੇ ਚਾਹੇ ਵਿਜੇ ਜੀ ਨੇ ਚਾਹੇ ਡਾਕਟਰ ਕਲਸੀ ਸਾਹਿਬ ਨੇ ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ। ਹੁਣ ਅਗਰ ਮੈਂ ਡਾਕਟਰ ਸਾਹਿਬ ਦੀ ਗੱਲ ਕਰਾਂ ਸਾਡੇ ਉਰੇ ਨਵਾਂ ਇੰਡਸਟਰੀ ਚੈਂਬਰ ਦੇ ਪ੍ਰਧਾਨ ਨੇ ਬਲਜੀਤ ਜੀ ਆ ਸੈਕਟਰੀ ਸਾਹਿਬ ਖੜੇ ਐ ਸਰ ਜੀ ਜੀ ਇਹਨਾਂ ਨੇ ਮੈਨੂੰ ਪਰਸੋਂ ਦੱਸਿਆ ਕਿ ਡਾਕਟਰ ਸਾਹਿਬ ਕੋਲ ਰਾਤ ਨੂੰ 12 ਵਜੇ ਆਉਂਦੇ ਐ ਫੈਕਟਰੀ ਦੇ ਵਿੱਚ ਕਿਸੇ ਦਾ ਹੱਥ ਕੱਟਿਆ ਜਾਂਦਾ ਤੇ ਡਾਕਟਰ ਸਾਹਿਬ ਨਿਊ ਇਅਰ ਵਾਲੇ ਦਿਨ 31 ਤਰੀਕ ਵਾਲੇ ਦਿਨ 12 ਵਜੇ ਉਹਦੀ ਸਰਜਰੀ ਕਰਦੇ ਆ ਜੀ ਅਗਰ ਐਦਾਂ ਦੀ ਇੰਸੀਡੈਂਟਸ ਹੋਣੀਆਂ ਜਿਹੜੀਆਂ ਡਾਕਟਰ ਸਾਹਿਬ ਨਾਲ ਹੋਈਆਂ ਫਿਰ ਉਹ ਕੱਲ ਨੂੰ ਕਿਹੜੇ ਵਿਅਕਤੀ ਦੀਆਂ ਸਰਜਰੀਆਂ ਕਰਨਗੇ ਜੀ ਕਿਹਦੀ ਰਾਤ ਨੂੰ ਉਹਦੀ ਰਾਤ ਨੂੰ ਜਦੋਂ ਹੱਕੂਗੇ ਇਹਨਾਂ ਨੇ ਕਿਹੜਾ ਗੇਟ ਖੋਲਣਿਆ ਫਿਰ ਕਿਉਂਕਿ ਜਦੋਂ ਆਪ ਜਾਣ ਹੀ ਸੁਰੱਖਿਤ ਨਹੀਂ ਤਾਂ ਫਿਰ ਵਿਅਕਤੀ ਕੀ ਕਰੇਗਾ ਇਹ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਅਸੀਂ ਸਾਰੇ ਜਿਹੜੇ ਵਿਕਟਿਮਸ ਨੇ ਉਹਨਾਂ ਨਾਲ ਦੇਲ ਕੇ ਸਾਰੇ ਆਗੂ ਸਾਹਿਬਾਨ ਨਾਲ ਖੜੇ ਹੋ ਕੇ ਇਹ ਪੀਸੀ ਕਰੀਏ ਕਿ ਇਦਾਂ ਦੇ ਜਿਹੜੇ ਚੀਜ਼ਾਂ ਹੋ ਰਹੀਆਂ ਨੇ ਇਦਾਂ ਦੇ ਇਨਸੀਡੈਂਟਸ ਹੋ ਰਹੇ ਉਹਨਾਂ ਰੋਕਿਆ ਜਾਵੇ ਔਰ ਪ੍ਰਸ਼ਾਸਨ ਕੇ ਪੂਰ ਜੋਰ ਲਖੀ ਲਿਆ ਕਰੇ ਤੇ ਉਹ ਲਾਤਬੰਦੀ ਨਹੀਂ ਕਰਦੇ ਅਗਰ ਉਹ ਇਸ ਚੀਜ਼ ਨੂੰ ਅਨਕੇਲ ਨਹੀਂ ਪਾਉਂਦੇ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤੇਜ਼ੀ ਨਾਲ ਕਰਿਆ ਜਾਵੇ ਮੁੱਖ ਮੰਤਰੀ ਆਪੋ ਹਲਕਾ ਹੋਣ ਦੇ बावजूद ਵੀ ਕਾਟਾਂ ਵਾਪਰੀ ਜਾਂਦੀ। ਨਹੀਂ ਮੁੱਖ ਮੰਤਰੀ ਸਾਹਿਬ ਜੀ ਸਿਰਫ ਬਾਈ ਦੇ ਵਿੱਚ ਆਇਆ ਸੀ ਵੋਟਾਂ ਲੈ ਕੇ ਚਲੇ ਗਏ ਸਨ। ਉਹਨਾਂ ਬਾਰੇ ਮੈਂ ਟਿੱਪਣੀ ਨਹੀਂ ਕਰਾਂਗਾ। ਪਰ ਉਹਨਾਂ ਨੂੰ ਇਹ ਚਾਹੀਦਾ ਕਿ ਇਹਨਾਂ ਦੇ ਲੋਕ ਪਿੱਛੇ ਜਿਉਂਦੇ ਨੇ ਕਿ ਮਰਦੇ ਇਹ ਤਾਂ ਪੁੱਛ ਸਕਦੇ ਆ। ਬਾਝੂ ਭੋਗਾਂ ਦੇ ਸ਼ੋਕ ਮਤੇ ਜਾਂ ਆਪਣੇ ਘਰਦਿਆਂ ਨੂੰ ਭੇਜ ਕੇ ਹਾਜ਼ਰ ਲਵਾਉਣ ਤੋਂ ਬਿਹਤਰ ਹੈ ਕਿ ਪਹਿਲਾਂ ਹੀ ਲੋਕਾਂ ਦਾ ਹਾਲਚਲ ਜਾਣਿਆ ਜਾ ਸਕੇ। ਔਰ ਸਬਾਕੀ ਆਗੂ ਸਹਿਬਾਨੜ ਵੀ ਮੇਰੀ ਬੇਨਤੀ ਹੈ ਦੇਖੋ ਤੁਹਾਡੇ ਜ਼ਰੀਏ ਜਿਹੜੇ ਵੀ ਵਪਾਰ ਮੰਡਲ ਦੇ ਆਗੂ ਸਹਿਬਾਨ ਕੋਈ ਵੀ ਸਾਡੇ ਸਮਾਜਿਕ ਜਥੇਬੰਦੀ ਦਾ ਆਗੂ ਹੈ ਕੀ ਇਦਾਂ ਦੇ ਮੁੱਦਿਆਂ ਨੂੰ ਚੱਕਿਆ ਕਰਨ ਇਦਾਂ ਦੇ ਮੁੱਦਿਆਂ ਵਿੱਚ ਇਕੱਠੇ ਹੋਇਆ ਕਰਨ ਔਰ ਕਿਉਂਕਿ ਇਹ ਅਗਰ ਇਹ ਮੁੱਦੇ ਕਰਕੇ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਭਾਈ ਜੀ ਸਾਡੇ ਜੋੜ ਦਾ ਕੋਈ ਫਾਇਦਾ ਹੀ ਨਹੀਂ ਅਸੀਂ ਸਾਰੇ ਜਾਣੇ ਸਮਾਜਿਕ ਪ੍ਰੋਗਰਾਮਾਂ ਦੇ ਇਕੱਠੇ ਹੁੰਨੇ ਆ ਪਰ ਉਹਨਾਂ ਨੂੰ ਚਾਹੀਦਾ ਕਿ ਆ ਜਿਹੜੇ ਮੁੱਦੇ ਆ ਪਿਛਲੇ 5-7 ਦਿਨਾਂ 'ਚ ਧੂਰੀ 'ਚ 10 ਤੋਂ 12 ਚੋਰੀਆਂ ਹੋਈਆਂ ਜੀ ਔਲਗ-ਲਗ ਏਰੀਆ ਤੇ ਹੋਈਆਂ ਨੇ ਇਸ ਦੇ ਦਿਨ ਦਿਹਾੜੇ ਹੋਈਆਂ ਕਿਤੇ ਰਾਤ ਨੂੰ ਹੋਈਆਂ ਇਹ ਚੀਜ਼ਾਂ ਨੂੰ ਨੱਥਕਾਉਣ ਦੀ ਜ਼ਰੂਰਤ ਹੈ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਇਤੇ ਗੌਰ ਕਰਨਾ ਤੇ ਸਾਰੇ ਇਹਨੂੰ ਬਾਕੀਆਂ ਨੂੰ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਆਪਣੇ ਧੂਰੀ ਦੀ ਆਵਾਜ਼ ਬੁਲੰਦ ਕਰੀਏ ਔਰ ਇਹ ਚੀਜ਼ਾਂ ਹੌਣ ਤੋਂ ਰੋਕੀਏ ਪਹਿਲਾਂ 2021 ਚ ਮੇਰੇ ਘਰ ਵਿੱਚ ਚੋਰੀ ਹੋਈ ਤੇ ਉਹ ਤੋਂ ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਉਹ ਹੋਈ ਪ੍ਰਸ਼ਾਸਨ ਸੰਬੰਧੋਂ ਦੀ ਬਾੜੀ ਦੌਰ ਨਹੀਂ ਕੀਤੀ ਗਈ ਤੇ ਹੁਣ ਸਾਡੇ 27 12 2024 ਨੂੰ ਜਿਹੜੇ ਪੀਰਖਾਨੇ ਦੰ ਦਿਹਾੜੀ ਪਰਦਾਇ ਰਾਤ ਨੂੰ ਬਹੁਤ ਚੱਕਿਆ ਗਿਆ ਉਹ ਵੀ ਮੈਨੇ ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਜੀਵਨਕਿਰਤੀ ਦੱਸ ਲਈ ਜੀ ਫਿਰ ਦੋ ਤਰੀਕੀ ਰਾਤ ਨੂੰ ਜੀ ਕੁਝ ਬੰਦੇ ਆਏ ਜੀ ਉਹਨਾਂ ਨੇ ਘੇੜ ਭੰਗਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਅਸੀਂ ਕੌਣ ਕੀਤੀ ਛੜ ਦੇ ਵਿੱਚ ਪਰ ਉਹਨਾਂ ਦੇ ਬੰਦੇ ਆਏ ਬਹੁਤ ਦਿਖਾਇਆ ਜੀ ਅਜ ਤੱਕ ਕੋ ਬੰਦਾ ਨਾ ਕੋਈ ਤੋਏ ਸੌਂਦੇ ਨੂੰ ਸੌਣਾ ਸੰਭਲਦੀ ਨਹੀਂ ਜਿਵੇਂ ਇਹ ਮੰਨ ਕਰਦੇ ਵੀ ਕਾਰਵਾਈ ਕੀਤੀ ਕਾਰਵਾਈ ਕੀਤੀ ਜੀ ਬਾਈ ਤੁਹਾਡੇ ਕਹਿਣ ਦੇ ਮੁਤਾਬਕ ਕਿ ਦੋ ਦਿਨਾਂ ਦੇ ਵਿੱਚ ਦੋ ਵਾਰ ਹੀ ਤੁਹਾਡੇ ਮੁਤਾਬਕ ਪੀਰਖਾਨੇ ਦੇ ਉੱਪਰ ਚੋਰੀ ਦਾ ਇੱਕ ਵਾਰੀ ਚੋਰੀ ਹੋ ਗਈ ਇੱਕ ਦੂਜੀ ਵਾਰੀ ਚੋਰੀ ਫੇਰ ਕੋਸ਼ਿਸ਼ ਕੀਤੀ ਗਈ ਵੀ ਸੀਐਮ ਸੀਡੀ ਹੈ ਔਰ ਸੀਐਮ ਸੈਮ ਨੂੰ ਵੀ ਬੇਨਤੀ ਕਰਦੇ ਆ ਵੀ ਸੋਟੇ ਦੀ ਦੇ ਵਿੱਚ ਆਇਆ ਕੋਈ ਸੋ ਗਿਆ ਫਿਰ ਕਿਵੇਂ ਹੋਊਗਾ ਜੀ ਉਹਨੇ ਸੇਮ ਇਨਸੀਡੈਂਟ ਹੈ ਜਿੱਦਾਂ ਰਾਤ ਨੂੰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ 1 ਵਜੇ ਪੀਰ ਖਾਨੇ ਦੇ ਦਰਵਾਜੇ ਤੋੜਨ ਦੀ ਕੋਸ਼ਿਸ਼ ਕਰੇਗੀ ਉਹ ਤੋਂ ਬਾਅਦ ਉਹ ਡਾਕਟਰ ਸਾਹਿਬ ਕਹਿੰਦੇ ਆਏ ਅ ਜੀ ਜਾਇਆ ਦੇਣ ਤੇ ਅਰੇ ਚੋੜੀਆਂ ਹੋਣ ਲੱਗੀਆਂ ਜੀ ਤਾਂ ਫਿਰ ਕਿਵੇਂ ਚੱਲੂਗਾ ਜੀ ਸਮਾਜ ਬਣਾਣਾ ਅਰੇ ਉਹ ਅ ਜੀ ਸਹੀ ਹੈ ਜੀ ਚੋ